ਗੁਰਜੀਤ ਕੌਰ ਰਾਣੀ ਜਿੰਦਾਬਾਦ। ਬੀਬੀ ਗੁਰਜੀਤ ਕੌਰ ਰਾਣੀ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਵੋਟ ਫਾਰ ਤੱਕੜੀ, ਵੋਟ ਫਾਰ ਤੱਕੜੀ।
ਲੁਧਿਆਣਾ ਦੇ ਹਲਕਾ ਸਾਹਨੇਵਾਲ ਅਧੀਨ ਪੈਂਦੇ ਵਾਰਡ ਨੰਬਰ 23 ਤੋਂ ਅਕਾਲੀ ਦਲ ਦੀ ਉਮੀਦਵਾਰ ਗੁਰਜੀਤ ਕੌਰ ਰਾਣੀ ਦੇ ਹੱਕ ਵਿੱਚ ਸਾਬਕਾ ਕੈਬਨਿਟ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਦੇ ਸੁਪੁੱਤਰ ਸਿਮਰਨਜੀਤ ਸਿੰਘ ਢਿੱਲੋਂ ਨੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਲੋਕ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਉਹਨਾਂ ਵੱਲੋਂ ਕੀਤੇ ਗਏ ਵਿਕਾਸ ਕੰਮਾਂ ਨੂੰ ਯਾਦ ਕਰ ਰਹੇ ਨੇ। ਸਿਮਰਨਜੀਤ ਸਿੰਘ ਢਿੱਲੋਂ ਨੇ ਉਮੀਦਵਾਰ ਗੁਰਜੀਤ ਕੌਰ ਰਾਣੀ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਪਾਰਟੀ ਵਰਕਰਾਂ ਦੇ ਪ੍ਰਭਾਵਸ਼ਾਲੀ ਇਕੱਠ ਦੇ ਨਾਲ ਵਾਰਡ ਨੰਬਰ 23 ਦੇ ਵਿੱਚ ਘਰ ਘਰ ਚੋਣ ਪ੍ਰਚਾਰ ਕਰਦਿਆਂ ਚੋਣ ਨਿਸ਼ਾਨ ਤੱਕੜੀ ਲਈ ਵੋਟਾਂ ਮੰਗੀਆਂ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਉਹਨਾਂ ਨੂੰ ਵੋਟ ਪਾਉਣ ਤਾਂ ਜੋ ਸਾਹਨੇਵਾਲ ਹਲਕੇ ਦਾ ਵਿਕਾਸ ਪਹਿਲਾਂ ਵਾਂਗ ਹੀ ਹੋ ਸਕੇ।
ਅੱਜ ਵਾਰਡ ਨੰਬਰ 23 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੋ ਕੈਂਡੀਡੇਟ ਨੇ ਸਰਦਾਰਨੀ ਗੁਰਜੀਤ ਕੌਰ ਰਾਣੀ ਜੀ, ਉਹਨਾਂ ਦੇ ਲਈ ਅੱਜ ਡੋਰ ਟੂ ਡੋਰ ਜੋ ਅਸੀਂ ਕੀਤਾ ਹੈ ਤੇ ਜੋ ਰਿਸਪਾਂਸ ਮਿਲ ਰਿਹਾ ਹੈ, ਮੈਂ ਦਾਅਵੇ ਨਾਲ ਕਹਿ ਸਕਦਾ ਵੀ 23 ਨੰਬਰ ਵਾਰਡ ਜਿਹੜਾ ਸਾਡਾ ਹੈਗਾ, ਇਹ ਸ਼੍ਰੋਮਣੀ ਅਕਾਲੀ ਦਲ ਜਿੱਤ ਚੁੱਕਿਆ। ਬਹੁਤ ਵਧੀਆ ਰਿਸਪਾਂਸ ਆ। ਲੋਕ ਇੱਕੋ ਇੱਕ ਗੱਲ ਕਹਿ ਰਹੇ ਆ, ਕਹਿੰਦੇ ਵੀ ਜੋ ਪਿਛਲੀ ਇਲੈਕਸ਼ਨ ਹੋਈ ਸੀ, ਕਹਿੰਦੇ ਸਾਡੇ ਤੋਂ ਗਲਤੀ ਹੋਈ ਹੈ। ਅਸੀਂ ਕਹਿੰਦੇ ਲੋਕਾਂ ਦੀਆਂ ਗੱਲਾਂ 'ਚ ਆ ਗਏ, ਆਮ ਆਦਮੀ ਪਾਰਟੀ ਦੀਆਂ ਗੱਲਾਂ 'ਚ ਆ ਗਏ, ਉਹਨਾਂ ਦੇ ਭੁਲੇਖੇ ਦੇ ਵਿੱਚ ਅਸੀਂ ਵੋਟ ਪਾ ਬੈਠੇ। ਪਰ ਅਸੀਂ ਹੁਣ ਉਹ ਟਾਈਮ ਯਾਦ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਜਦੋਂ ਸਰਕਾਰ ਕੰਮ ਕਰਦੀ ਹੁੰਦੀ ਸੀ। ਅਸੀਂ ਕੰਮ ਦੁਬਾਰਾ ਕਰਾਉਣੇ ਆ, ਉਹ ਸਰਕਾਰ ਲਿਆਉਣੀ ਆ ਜਿਹੜੀ ਸਰਕਾਰ ਕੰਮ ਕਰੂਗੀ, ਉਹਦਾ ਮੁੱਢ ਇਹਨਾਂ ਕੌਂਸਲਾਂ ਦੇ ਵਿੱਚ ਅਸੀਂ ਬੰਨਾਂਗੇ। ਇਹ ਲੋਕ ਆਮ ਮੈਂ ਕਹਿੰਦੇ ਸੁਣੇ ਨੇ ਵੀ ਪਿਛਲੇ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਾ ਕੋਈ ਲੀਡਰ, ਨਾ ਇਹਨਾਂ ਦਾ ਕੋਈ ਵਰਕਰ, ਉਹਨੇ ਸਾਰ ਤੱਕ ਨਹੀਂ ਲਈ। ਕਹਿੰਦੇ ਹੁਣ ਕਿਹੜੇ ਮੂੰਹ ਨਾਲ ਆ ਕੇ ਵੋਟਾਂ ਮੰਗਣਗੇ? ਹੋਰ ਕਿਸੇ ਪਾਰਟੀ ਦਾ ਚਲੋ ਕਿਸੇ ਨੇ ਇੱਥੇ ਆਉਣਾ ਹੀ ਕੀ ਸੀ। ਸੋ ਜਿਹਦੀ ਸਰਕਾਰ ਆ, ਜੇ ਸਰਕਾਰ ਵੇਲੇ ਨਹੀਂ ਕੰਮ ਕਰਦੇ ਤੇ ਫਿਰ ਉਹਨਾਂ ਦਾ ਕੋਈ ਹੱਕ ਹੀ ਨਹੀਂ ਬਣਦਾ ਲੋਕਾਂ ਤੋਂ ਵੋਟ ਮੰਗਣ ਦਾ। ਸੋ ਮੈਂ ਤੁਹਾਡੇ ਜ਼ਰੀਏ ਵੀ ਲੋਕਾਂ ਨੂੰ, ਜੋ ਹਲਕਾ ਸਾਹਨੇਵਾਲ ਦੇ ਲੋਕ ਨੇ, ਜੋ ਇਹਨਾਂ ਵਾਰਡਾਂ 'ਚ ਰਹਿੰਦੇ ਨੇ, ਵੀ ਮੇਰੇ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ, ਕੰਮ ਕਰਨ ਵਾਲਿਆਂ ਦਾ ਸਾਥ ਦਿਓ, ਜਿਨ੍ਹਾਂ ਨੂੰ ਆਦਤ ਆ, ਜਿਨ੍ਹਾਂ ਨੂੰ ਸ਼ੌਕ ਆ ਕੰਮ ਕਰਾਉਣ ਦਾ, ਜਿਹੜੇ ਕੋਲੇ ਖੜ੍ਹ ਖੜ੍ਹ ਕੇ ਕੰਮ ਕਰਾਉਂਦੇ ਨੇ, ਜਿਹੜੇ ਕੋਲੇ ਖੜ੍ਹ ਖੜ੍ਹ ਕੇ ਆਪ ਹਰ ਚੀਜ਼ ਨੂੰ ਦੇਖਦੇ ਨੇ, ਉਹਨਾਂ ਨੂੰ ਤੁਸੀਂ ਲੈ ਕੇ ਆਓ ਤਾਂ ਕਿ ਦੁਬਾਰਾ ਤੋਂ ਫੇਰ ਜਿਹੜਾ ਹਲਕਾ ਸਾਹਨੇਵਾਲ ਵਿਕਾਸ ਲਈ ਜਾਣਿਆ ਜਾਂਦਾ ਸੀ, ਦੁਬਾਰਾ ਤੋਂ ਫੇਰ ਆਪਾਂ ਉਸੇ ਤਰੀਕੇ ਨਾਲ ਹਲਕੇ ਦਾ ਵਿਕਾਸ ਕਰੀਏ। ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ।
ਗੁਰਜੀਤ ਕੌਰ ਰਾਣੀ, 23 ਨੰਬਰ ਵਾਰਡ ਤੋਂ।
ਤੁਹਾਡੇ ਵਾਸਤੇ ਹਰ ਟਾਈਮ ਸੇਵਾ ਲਈ ਹਾਜ਼ਰ ਹਾਂ। ਜਦੋਂ ਮਰਜ਼ੀ ਤੁਸੀਂ ਆ ਕੇ ਮੈਨੂੰ ਮਿਲ ਸਕਦੇ ਆ। ਤੁਸੀਂ ਬਸ ਆਪਣੀ ਕੀਮਤੀ ਵੋਟ ਪਾ ਕੇ ਮੈਨੂੰ ਅੱਗੇ ਵਧਾਓ।